ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਰੋਜੀ ਦੀ ਆਪਣੀ ਧੀ ਮੰਨੂ ਨਾਲ ਫੋਨ ਤੇ ਗੱਲ ਹੁੰਦੀ ਆ ਤੇ ਮੰਨੂ ਇਹੋ ਜਿਹੀ ਕਿਹੜੀ ਗੱਲ ਕਹਿ ਦਿੰਦੀ ਆ ਜਿਸ ਕਰਕੇ ਰੋਜੀ ਪਰੇਸ਼ਾਨ ਹੋ ਜਾਂਦੀ ਆ। ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੰਨੂ ਨੂੰ ਉਸਦੀ ਮਾਸੀ ਆਪਣੇ ਕੋਲ ਲੈ ਜਾਂਦੀ ਆ ਤੇ ਇਹ ਗੱਲ ਮੰਨੂ ਪਹਿਲਾਂ ਹੀ ਆਪਣੇ ਨਾਨੀ ਨਾਨਾ ਨੂੰ ਵੀ ਦੱਸ ਦਿੰਦੀ ਆ। ਤੇ ਜਦ ਮੰਨੂ ਆਪਣੀ ਮਾਸੀ ਦੇ ਪਿੰਡ ਜਾਂਦੀ ਆ ਤੇ ਉੱਥੇ ਜਾ ਕੇ ਉਹ ਮੰਨੂ ਦੀ ਗੱਲ ਆਪਣੀ ਮਾਂ ਰੋਜੀ ਨਾਲ ਹੁੰਦੀ ਆ। ਰੋਜੀ ਪਹਿਲਾਂ ਗੁਰਪ੍ਰੀਤ ਦੇ ਸਾਹਮਣੇ ਗੱਲ ਨਹੀਂ ਕਰਦੀ, ਉਸਨੂੰ ਪਤਾ ਹੈ ਕਿ ਗੁਰਪ੍ਰੀਤ ਨੇ ਜੇ ਮੇਰੀ ਕੋਈ ਗੱਲ ਸੁਣ ਲਈ ਤਾਂ ਇਸਨੇ ਮੇਰੇ ਦੁਆਲੇ ਹੋਣਾ ਏ। ਇਸ ਕਰਕੇ ਉਹ ਉਸਨੂੰ ਕਹਿ ਦਿੰਦੀ ਆ ਕਿ ਮੈਂ ਕੁਝ ਨਾ ਕੁਝ ਪੁੱਛਣਾ ਏ ਆਪਣੀ ਭੈਣ ਨੂੰ ਤੇ ਤੁਸੀਂ ਦੂਰ ਚਲੇ ਜਾਓ। ਸੋ ਉਸ ਟਾਈਮ ਗੁਰਪ੍ਰੀਤ ਤਾਂ ਉੱਥੋਂ ਚਲਾ ਜਾਂਦਾ ਏ ਤੇ ਬਾਅਦ ਵਿੱਚ ਜਦ ਰੋਜੀ ਫੋਨ ਕੰਨ ਨੂੰ ਲਾ ਕੇ ਹੈਲੋ ਕਰਦੀ ਆ ਤੇ ਅੱਗੋਂ ਮੰਨੂ ਦੀ ਆਵਾਜ਼ ਸੁਣ ਕੇ ਉਸਨੂੰ ਬੜੀ ਖੁਸ਼ੀ ਹੁੰਦੀ ਆ। ਸੋ ਮੰਨੂ ਬਹੁਤ ਜ਼ਿਆਦੀਆਂ ਗੱਲਾਂ ਕਰਦੀ ਆਪਣੀ ਮੰਮੀ ਨਾਲ ਤੇ ਰੋਜੀ ਨੂੰ ਕਾਫੀ ਸਕੂਨ ਵੀ ਮਿਲਦਾ ਏ। ਪਰ ਮੰਨੂ ਜਦ ਇੱਕ ਗੱਲ ਕਹਿੰਦੀ ਆ ਤੇ ਜਿਸ ਕਰਕੇ ਰੋਜੀ ਨੂੰ ਪਰੇਸ਼ਾਨੀ ਹੁੰਦੀ ਆ, ਕਿਉਂਕਿ ਰੋਜੀ ਨੂੰ ਮੰਨੂ ਕਹਿ ਦਿੰਦੀ ਆ ਕਿ ਮੇਰੀਆਂ ਭੈਣਾਂ ਤੋਂ ਬਾਅਦ ਤੁਹਾਨੂੰ ਇੱਕ ਪੁੱਤ ਵੀ ਮਿਲੇਗਾ ਪਰ ਉਹ ਮੇਰਾ ਸਕਾ ਭਰਾ ਨਹੀਂ ਹੋਵੇਗਾ। ਇਹ ਸੁਣ ਕੇ ਰੋਜੀ ਨੂੰ ਬੜੀ ਪਰੇਸ਼ਾਨੀ ਹੁੰਦੀ ਆ ਕਿ ਪੁੱਤ ਵੀ ਮਿਲਣਾ ਏ ਤੇ ਪਰ ਉਹ ਇਹਨਾਂ ਦਾ ਸਕਾ ਭਰਾ ਕਿਉਂ ਨਹੀਂ ਹੋਵੇਗਾ। ਸੋ ਇਹ ਸੋਚਾਂ ਸੋਚਦੀ ਹੋਈ ਉਹ ਪਰੇਸ਼ਾਨ ਹੋ ਜਾਂਦੀ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਲਜੀਤ ਵੀ ਮਾਂ ਬਣਨ ਵਾਲੀ ਆ ਤੇ ਬਲਜੀਤ ਨੇ ਇਹ ਗੱਲ ਪਹਿਲਾਂ ਵੀ ਕਹੀ ਸੀ ਕਿ ਆਪਣੇ ਵੱਡੇ ਮੁੰਡੇ ਵੱਲੋਂ ਕਿ ਆਪਣੀ ਝੋਲੀ ਵਿੱਚ ਪਵਾ ਲਓ। ਉਸ ਟਾਈਮ ਗੁਰਪ੍ਰੀਤ ਨਹੀਂ ਮੰਨਿਆ ਕਿਉਂਕਿ ਉਹ ਸੋਚ ਰਿਹਾ ਸੀ ਕਿ ਮੇਰਾ ਆਪਣਾ ਹੀ ਪੁੱਤ ਹੋਵੇਗਾ। ਪਰ ਜਦ ਦੋ ਧੀਆਂ ਹੋਈਆਂ ਤਾਂ ਉਸਨੇ ਉਹਨਾਂ ਨੂੰ ਐਕਸੈਪਟ ਨਹੀਂ ਕਰਨਾ। ਜਿਵੇਂ ਕਿ ਮੰਨੂ ਨੇ ਪਹਿਲਾਂ ਹੀ ਕਿਹਾ ਹੈ ਕਿ ਇੱਕ ਜਾਵੇਗੀ ਫਿਰ ਮੈਂ ਆਵਾਂਗੀ, ਕਿਉਂਕਿ ਇੱਕ ਧੀ ਉਸਨੇ ਕਿਸੇ ਨਾ ਕਿਸੇ ਨੂੰ ਦੇ ਦੇਣੀ ਆ, ਉਸ ਤੋਂ ਬਾਅਦ ਮੰਨੂ ਨੇ ਘਰ ਆਉਣਾ ਹੈ। ਤੇ ਬਲਜੀਤ ਨੇ ਜਦ ਆਪਣਾ ਪੁੱਤ ਇਹਨਾਂ ਦੀ ਝੋਲੀ ਵਿੱਚ ਪਾਉਣਾ ਹੈ ਤਾਂ ਫਿਰ ਗੁਰਪ੍ਰੀਤ ਨੂੰ ਉਹ ਲੈਣਾ ਹੀ ਪੈਣਾ, ਕਿਉਂਕਿ ਜਦ ਗੁਰਪ੍ਰੀਤ ਦੇ ਆਪਣਾ ਪੁੱਤ ਨਹੀਂ ਹੋਇਆ ਤਾਂ ਫਿਰ ਉਹ ਸੋਚਦਾ ਹੈ ਕਿ ਹੁਣ ਮੇਰੇ ਪੁੱਤ ਹੋਣਾ ਹੀ ਨਹੀਂ ਤੇ ਮੇਰੀ ਲੋਕਾਂ ਦੇ ਸਾਹਮਣੇ ਬਹੁਤ ਇਨਸਲਟ ਵੀ ਹੋ ਜਾਣੀ ਆ। ਇਸ ਕਰਕੇ ਉਹ ਪੁੱਤ ਆਪਣੀ ਝੋਲੀ ਵਿੱਚ ਪਵਾ ਲੈਂਦਾ ਹੈ ਤੇ ਬਾਹਰ ਲੋਕਾਂ ਨੂੰ ਇਹ ਕਹਿ ਦਿੰਦਾ ਹੈ ਕਿ ਮੇਰੇ ਇੱਕ ਪੁੱਤ ਤੇ ਇੱਕ ਧੀ ਹੋਈ ਆ। ਇਸ ਕਰਕੇ ਇੱਕ ਧੀ ਉਸਨੇ ਕਿਸੇ ਨੂੰ ਦੇ ਦੇਣੀ ਤੇ ਇੱਕ ਕੋਲ ਰੱਖ ਲੈਣੀ ਤੇ ਉਧਰੋਂ ਮੰਨੂ ਵੀ ਘਰ ਵਾਪਸ ਆ ਜਾਏਗੀ। ਸੋ ਜਦ ਮੰਨੂ ਇਹ ਗੱਲ ਆਪਣੀ ਮੰਮੀ ਨੂੰ ਦੱਸ ਰਹੀ ਹੁੰਦੀ ਆ ਕਿ ਮੇਰਾ ਇੱਕ ਭਰਾ ਵੀ ਆਏਗਾ ਪਰ ਉਹ ਮੇਰਾ ਆਪਣਾ ਸਕਾ ਭਰਾ ਨਹੀਂ ਹੋਵੇਗਾ, ਤਾਂ ਇਹ ਗੱਲ ਤੋਂ ਰੋਜੀ ਬਹੁਤ ਪਰੇਸ਼ਾਨ ਹੁੰਦੀ ਆ ਤੇ ਉਹ ਸੋਚਦੀ ਆ ਕਿ ਮੰਨੂ ਨੇ ਇੱਦਾਂ ਗੱਲ ਕਿਉਂ ਕਹੀ ਤੇ ਕਿਹੜਾ ਇਸ ਦਾ ਭਰਾ ਆਵੇਗਾ।
ਸੋ ਉਹਨੂੰ ਲੱਗਣ ਲੱਗ ਜਾਂਦਾ ਏ ਕਿ ਬਲਜੀਤ ਵੀ ਪ੍ਰੈਗਨੈਂਟ ਆ ਤੇ ਉਸਨੇ ਪਹਿਲਾਂ ਵੀ ਇਹ ਗੱਲ ਛੇੜੀ ਸੀ, ਹੋ ਸਕਦਾ ਏ ਕਿ ਬਲਜੀਤ ਨੇ ਹੀ ਆਪਣਾ ਪੁੱਤ ਸਾਡੀ ਝੋਲੀ ਪਾਉਣਾ ਹੋਵੇ। ਸੋ ਇਹ ਗੱਲਾਂ ਰੋਜੀ ਦੇ ਦਿਮਾਗ ਵਿੱਚ ਘੁੰਮਣ ਲੱਗ ਜਾਂਦੀਆਂ ਨੇ, ਪਰ ਉਸਨੂੰ ਚੰਗੀ ਤਰ੍ਹਾਂ ਇਹ ਗੱਲਾਂ ਦਾ ਯਕੀਨ ਨਹੀਂ ਹੁੰਦਾ। ਉਹ ਸੋਚਦੀ ਆ ਕਿ ਪਤਾ ਨਹੀਂ ਮੰਨੂ ਨੇ ਕਿਹੜੇ ਤਰੀਕੇ ਨਾਲ ਇਹ ਗੱਲ ਕਰ ਦਿੱਤੀ। ਸੋ ਇਸ ਗੱਲ ਦੀ ਰੋਜੀ ਨੂੰ ਪਰੇਸ਼ਾਨੀ ਜਿਹੀ ਹੋਣ ਲੱਗ ਜਾਂਦੀ ਆ। ਸੋ ਦੇਖਦੇ ਆ ਨੈਕਸਟ ਵੀਡੀਓ ਵਿੱਚ ਕੀ ਹੁੰਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।